ਸਿੱਖ ਧਰਮ ਦਾ ਨਾਸ ਇਹ ਸਿੱਖ ਕੌਮ ਹੀ ਕਰ ਰਹੀ ਹੈ।
ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਅੱਗੇ, ਇਸ ਪਰਿਵਾਰ ਵਿੱਚ ਇਹ ਲੜਾਈ ਜ਼ਿਆਦਾ ਝਗੜਾ ਵੱਧ ਗਿਆ। ਇਹ ਲੋਕੋ, ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ, ਸਹਿਮਤੀ ਕਰੋ ਜਾਂ ਇਹਨਾਂ ਦੇ ਪਰਿਵਾਰ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ।
ਨਾ ਸ਼ਹੀਦੀ ਦਿਹਾੜਿਆਂ ਦੀ ਸ਼ਰਮ ਆਈ ਅਤੇ ਨਾ ਹੀ ਸ਼ਹੀਦਾਂ ਦੀ, ਨਾ ਗੁਰੂ ਘਰ ਦੀ ਸ਼ਰਮ ਆਈ ਅਤੇ ਨਾ ਹੀ ਗੁਰੂ ਘਰ ਦੀ ਹਜ਼ੂਰੀ ਦੀ। ਪ੍ਰਧਾਨਗੀ ਦੇ ਮਸਲੇ 'ਚ ਦੋ ਧਿਰਾਂ ਨੇ ਸਾਰੀਆਂ ਸ਼ਰਮਾਂ ਉਤਾਰਦਿਆਂ gurudwara ਸਾਹਿਬ ਦੇ ਅੰਦਰ ਹੀ ਜੰਮ ਕੇ ਹੰਗਾਮਾ ਕੀਤਾ ਹੈ। ਮਾਮਲਾ gurdaspur ਦੇ ਪਿੰਡ ਗੋਤ ਫੋਕਰ ਦਾ ਹੈ, ਜਿੱਥੇ gurudwara ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪਿੰਡ ਦੀਆਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਅਤੇ ਗੁਰੂ ਗ੍ਰੰਥ ਸਾਹਿਬ ਦੀਆਂ ਸਾਰੀਆਂ ਮਰਿਆਦਾਂ ਭੁੱਲ ਗਈਆਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਦੋਵੇਂ ਧਿਰਾਂ ਆਪਸ 'ਚ ਉਲਝਦੀਆਂ ਨਜ਼ਰ ਆਈਆਂ।
ਲੜਾਈ ਦਾ ਮੈਟਰ ਉਹ ਆਪਸ ਵਿੱਚ।
ਨਹੀਂ ਰੱਖਣਾ, ਨਹੀਂ ਰਹੇਗਾ, ਨਹੀਂ ਰਹੇਗਾ, ਨਹੀਂ ਰਹੇਗਾ।
ਅੰਮ੍ਰਿਤਧਾਰੀ ਪ੍ਰਧਾਨ ਹੈ। ਇਹਨਾਂ ਦਾ ਕਰਪਟ ਮੈਂ ਤੁਹਾਨੂੰ ਦੱਸ ਦਿੰਦਾ, ਮੀਡੀਆ ਕਿੱਥੇ ਹੈ? ਮੀਡੀਆ, ਬਣਾ ਕੇ ਰੱਖ। ਇਹਨਾਂ ਦਾ ਸਟੇਟਸ ਵੇਖ ਲਓ ਜੀ। ਜਿਹੜਾ ਬੰਦਾ ਬਲਾਤਕਾਰੀ, ਚੋਰੀ, ਕਿਤੇ ਵੀ ਵੇਖ ਲਓ, ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ, ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ। ਨਹੀਂ ਹੈ ਤਾਂ ਕੱਲੇ ਕੱਲੇ ਦਾ ਪਾ ਲਾਂਗੇ। ਗੁੰਡੇ ਬੰਦੇ ਲਿਆ ਕੇ ਗੁਰਦੁਆਰੇ ਤੇ ਰਾਜ ਕਰ ਰਹੇ, ਸਿੱਖਾਂ ਦਾ ਕੀ ਬਣੂਗਾ, ਇਹ ਦੱਸੋ ਮੈਨੂੰ।
gurudwara ਸਾਹਿਬ ਦੇ ਮੌਜੂਦਾ ਪ੍ਰਧਾਨ ਜਸਵੀਰ ਸਿੰਘ ਮੁਤਾਬਕ ਪਿੰਡ ਦੇ ਮੌਜੂਦਾ ਸਰਪੰਚ ਨੇ ਉਸ ਨੂੰ 3 ਸਾਲ ਲਈ gurudwara ਸਾਹਿਬ ਦੀ ਪ੍ਰਧਾਨਗੀ ਸੌਂਪੀ ਸੀ ਅਤੇ ਉਹਨਾਂ ਦੀ ਪ੍ਰਧਾਨਗੀ 'ਚ ਸਾਰੇ ਪ੍ਰਬੰਧ ਸਹੀ ਤਰੀਕੇ ਨਾਲ ਚੱਲ ਰਹੇ ਨੇ, ਪਰ ਹੁਣ ਪਿੰਡ ਦੇ ਸਰਪੰਚ ਅਤੇ ਕੁਝ ਹੋਰ ਲੋਕ ਮਿਲ ਕੇ ਉਸ ਨੂੰ ਪ੍ਰਧਾਨਗੀ ਤੋਂ ਹਟਾ ਕੇ gurudwara ਸਾਹਿਬ ਦੀ ਗੋਲਕ ਦੇ ਪੈਸੇ ਖਾਣਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਇਹ ਪੂਰੀ ਮੀਟਿੰਗ ਬੁਲਾਈ ਗਈ ਸੀ। ਪਰ ਸਰਪੰਚ ਨੇ ਆਪਣੇ ਸਾਥੀਆਂ ਨਾਲ ਅਤੇ ਬਾਹਰਲੇ ਲੋਕਾਂ ਨਾਲ ਮਿਲ ਕੇ ਗੁਰੂ ਘਰ ਦੇ ਅੰਦਰ ਹੰਗਾਮਾ ਸ਼ੁਰੂ ਕਰ ਦਿੱਤਾ।
ਜੀ, ਗੁਰੂ ਘਰ ਦਾ ਸੇਵਕ ਪ੍ਰਧਾਨ ਬਣੇ ਨੂੰ 3 ਸਾਲ ਦਾ ਟਰਨਓਵਰ ਹੈ, ਜੇ 1.5 ਸਾਲ ਹੋਇਆ। ਤੇ ਇਹ gurudwara ਸਾਹਿਬ ਇਹਦੇ ਤੇ ਕਾਬਜ ਜਿਹੜਾ ਸਰਪੰਚ ਹਰਜਿੰਦਰ ਸਿੰਘ, ਸਾਬਕਾ ਸਰਪੰਚ ਹੈ, ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ।
ਹੁਣ ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ। ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ। 1 ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ gurudwara ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਵੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਗਰਾਂਦ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਗਰਾਂਦ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ, ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ gurudwara ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ gurudwara ਸਾਹਿਬ ਦੇ ਕਾਬਜ ਬਣ ਰਹੇ ਹਨ।
ਜਦਕਿ ਪਿੰਡ ਦੇ ਸਰਪੰਚ ਦੇ ਮੁਤਾਬਕ 3 ਸਾਲ ਲਈ ਜਿਸ ਪ੍ਰਧਾਨ ਨੂੰ ਚੁਣਿਆ ਗਿਆ ਸੀ, ਉਹ ਆਪਣੇ ਅਹੁਦੇ ਦਾ ਦੁਰਉਪਯੋਗ ਕਰ ਰਿਹਾ ਹੈ ਅਤੇ ਹਰ ਆਉਣ ਜਾਣ ਵਾਲੇ ਨੂੰ ਮੰਦਾ ਚੰਗਾ ਬੋਲਦਾ ਹੈ, ਜਿਸ ਕਾਰਨ ਪਿੰਡ ਦੇ ਲੋਕਾਂ ਦੀਆਂ ਉਹਨਾਂ ਨੂੰ ਕਈ ਸ਼ਿਕਾਇਤਾਂ ਵੀ ਮਿਲੀਆਂ ਅਤੇ ਹੁਣ ਸਰਬਸੰਮਤੀ ਨਾਲ ਇਹ ਬੈਠਕ ਬੁਲਾਈ ਗਈ ਸੀ, ਜਿਸ 'ਚ ਮੌਜੂਦਾ ਪ੍ਰਧਾਨ ਨੇ ਜੰਮ ਕੇ ਹੰਗਾਮਾ ਕੀਤਾ ਹੈ।
ਮੈਂ 2008 ਤੋਂ ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਤਪਕਰ ਦਾ ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ। ਪਿਛਲੇ 1.5 ਸਾਲ ਤੋਂ ਕਮੇਟੀ ਚੇਂਜ ਕੀਤੀ ਸੀ। ਇਹ ਮੇਰਾ ਭਤੀਜਾ ਸੀ, ਅੰਮ੍ਰਿਤਧਾਰੀ ਸੀ ਤੇ ਮੈਂ ਵੀ ਸੋਚਿਆ ਵੀ ਚਲੋ ਮੇਰਾ ਭਤੀਜਾ ਵਾ, ਆਪਾਂ ਇਹਨੂੰ ਬਣਾ ਲਈਏ ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ। ਹੁਣ ਇਹਨੇ ਆ ਮਤਲਬ 2-3 ਮਹੀਨਿਆਂ 'ਚ ਇੱਕ ਟੋਨੀ ਮੁੰਡਾ ਵਾ, ਉਹਨੂੰ ਇਹਨੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਉਹ ਵੀ ਮੇਰੇ ਕੋਲ ਆ ਕੇ ਰੋਇਆ। ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਗੋਂ ਵੀ ਚੱਲ ਜੇ ਮੇਰਾ ਭਤੀਜਾ ਵਾ ਤੇ ਜੇ ਟੋਨੀ ਤੈਨੂੰ ਗਾਲਾਂ ਕੱਢੀਆਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਉਹ ਤੋਂ ਪਹਿਲਾਂ ਇੱਕ ਥਾਣੇਦਾਰ ਆ ਪੁਲਿਸ ਵਾਲਾ, ਉਹਨੂੰ ਇਹਨੇ ਗਾਲਾਂ ਕੱਢੀਆਂ। ਉਹਦਾ ਮੈਂ ਡਾਇਨਿੰਗ ਹਾਲ ਦੇ ਵਿੱਚ ਬਹਿ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ, ਡਾਇਨਿੰਗ ਹਾਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਜ਼ੀਨਾਮਾ ਕਰਾਇਆ। ਉਦੋਂ ਵੀ ਮੈਂ ਉਹ ਥਾਣੇਦਾਰ ਕੋਲ ਮੈਂ ਮਾਫੀ ਮੰਗੀ ਵੀ ਚੱਲ ਯਾਰ ਮੇਰਾ ਭਤੀਜਾ ਵਾ, ਜੇ ਤੈਨੂੰ ਵੱਧ ਘੱਟ ਇਹਨੇ ਕਹਿ ਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਆਪਾਂ ਖਤਮ ਕਰੀਏ। ਉਹਦੇ ਬਾਅਦ ਅੱਜ ਤੋਂ 15-20 ਦਿਨ ਦੀ ਗੱਲ ਆ ਜੀ, ਇੱਕ ਜਨਾਨੀ ਆਈ, ਉਹਨੂੰ ਮਾਰਨ ਪੈ ਗਿਆ ਏ। ਉਹ ਦਰਖਾਸਤ ਸਾਡੀ ਵੀ ਤਿੱਬਤ ਥਾਣੇ ਦੇ ਵਿੱਚ ਪੈਂਡਿੰਗ ਪਈ ਆ। 40-40, 50-50 ਬੰਦੇ ਜਾਂਦੇ ਰਹੇ ਆ, ਜਿਹੜਾ ਉਹ ਵੀ ਮੈਂ ਫਿਰ ਕਹਿ ਕੇ ਰਾਜ਼ੀਨਾਮਾ ਕਰਵਾਇਆ ਇਹਨਾਂ ਦਾ। ਇਹ ਬੰਦੇ ਦਾ ਕੰਮ ਹੀ ਵੇਖੋ, ਗੁਰਦੁਆਰਾ ਤੇ ਹੁੰਦਾ ਨਿਮਰਤਾ ਸਾਥ ਕੰਮ ਕਰੋ, ਸੇਵਾ ਵਾ। ਇਹ ਗੁਰੂ ਘਰ ਕਿਸੇ ਦਾ ਨਹੀਂਗਾ। ਇੱਥੇ ਸੇਵਾਦਾਰ ਕਿਆ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਸੇਵਾ ਮਿਲੀ ਹੈ, ਮੈਂ ਸੇਵਾ ਕਰਨੀ ਗੁਰੂ ਘਰ ਦੀ, ਪੱਖਬਾਜ਼ੀ ਨਹੀਂ ਕਰਨੀ।
ਚਲੋ, ਅੱਜ ਮੈਂ ਇੱਕ ਗੱਲ ਪੁੱਛਾਂ ਹੁਣ?
ਹਾਂਜੀ।
ਤੁਸੀਂ ਵੀ ਸਰਪੰਚ ਹੋ, ਸਿੱਖ ਹੋ।
ਬਿਲਕੁਲ ਜੀ।
ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ, ਜੋ ਮੈਂ ਅੱਖੀਂ ਦੇਖਿਆ, ਕੀ ਸਹੀ ਹੋਇਆ?
ਬਹੁਤ ਮਾੜਾ ਹੋਇਆ। ਇਹ 4 ਹਫ਼ਤੇ ਤੋਂ ਹੋ ਰਿਹਾ ਜੀ, ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਸਾਡਾ ਮੇਰਾ ਭਤੀਜਾ, ਇਹਦਾ ਮੈਂ ਚਾਚਾ ਵਾਂ। ਇਹ ਸਾਨੂੰ ਸਾਡੇ ਪਰਿਵਾਰ 'ਚ ਪਾਟੋ ਧੜ ਪਾਉਣੀ ਚਾਹੁੰਦੇ ਆ। ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਅਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਗੱਲ। ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨਹੀਂਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਤੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਅਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਟੀਮ ਮੁਤਾਬਕ gurudwara ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਸੀ, ਜਿਨ੍ਹਾਂ ਨੂੰ ਕਿ ਹੁਣ ਸ਼ਾਂਤ ਕਰਵਾ ਲਿਆ ਗਿਆ ਹੈ ਅਤੇ ਅੱਗੇ ਜਿਹੋ ਜਿਹੀ ਵੀ ਸ਼ਿਕਾਇਤ ਮਿਲਦੀ ਹੈ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਕਿਉਂ ਤੁਸੀਂ ਸਰ, ਗੁਰਦੁਆਰੇ ਦੇ ਵਿੱਚ
ਤਾਂ ਅਸੀਂ gurudwara ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ,
ਇੱਥੇ ਅਸੀਂ ਪਹੁੰਚੇ, ਕੋਈ ਬਾਹਰੋਂ ਵਾਲਾ ਬੰਦਾ ਕੋਈ ਨਹੀਂ ਲੱਭਾ ਜੀ ਸਾਨੂੰ ਪਿੰਡ ਦੀ।
ਨਹੀਂ, ਇੱਥੇ ਸਰ ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਹਾਂ, ਅੰਦਰ, ਹਾਂਜੀ। ਚਲੋ ਸਾਡੇ ਤੋਂ ਪਹਿਲਾਂ ਤਾਂ ਹੋਇਆ, ਅਸੀਂ ਤਾਂ ਨਹੀਂ, ਅਸੀਂ ਮੌਕੇ ਤੇ ਹੁਣ ਆਏ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ ਇੱਥੇ।
ਹਾਂ,
ਆਹ ਥੋੜ੍ਹੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ?
ਹਾਂਜੀ ਹਾਂਜੀ, ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਤਾਂ ਇਲਜ਼ਾਮ ਕੁਝ ਵੀ ਹੋਣ, ਮਸਲਾ ਕੋਈ ਵੀ ਹੋਵੇ, ਪਰ ਸ਼ਾਇਦ ਇਸ ਕਮੇਟੀ ਨੂੰ ਇਸ ਪਿੰਡ ਨੂੰ ਦਿਨਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਸੀ ਤੇ ਇਹ ਪੂਰਾ ਮਸਲਾ ਗੁਰੂ ਘਰ ਦੇ ਅੰਦਰ ਬੈਠ ਕੇ ਵਿਚਾਰਨ ਦੀ ਥਾਂ ਗੁਰੂ ਘਰ ਦੇ ਵਿਹੜੇ 'ਚ ਵੀ ਕੀਤਾ ਜਾ ਸਕਦਾ ਸੀ। ਪਰ ਸ਼ਹੀਦੀ ਦਿਹਾੜਿਆਂ ਮੌਕੇ ਜੋ ਇਸ ਪਿੰਡ ਵਾਸੀਆਂ ਨੇ ਗੁਰੂ ਘਰ ਅੰਦਰ ਕੀਤਾ, ਇਹ ਸ਼ਾਇਦ ਕਿਸੇ ਵੀ ਸਿੱਖ ਦੇ ਹਿਰਦੇ ਜ਼ਰੂਰ ਬਲੂੰਦਰ ਜਾਵੇਗਾ। gurdaspur ਤੋਂ ਰੋਹਿਤ ਸ਼ਰਮਾ, Central Punjab TV।